ਪਹਿਲੇ ਤਾਂ ਬਹੁਤ ਹੀ ਦੁੱਖ ਦੀ ਗੱਲ ਆ, ਉਸ ਪਾਪੀ ਨੇ ਸਾਡੇ ਭਗਵਾਨ ਭੋਲੇਨਾਥ ਜੀ ਦੀ, ਸ਼ਨੀਦੇਵ ਮਹਾਰਾਜ ਦੀ, ਹਨੂਮਾਨ ਜੀ ਦੀ ਮੂਰਤੀ ਖੰਡਿਤ ਕੀਤੀ ਆ। ਬੜਾ ਹੀ ਦਿਲ ਨੂੰ ਠੇਸ ਪਹੁੰਚੀ ਆ। ਇਹ 55 ਸਾਲ ਪੁਰਾਣਾ ਮੰਦਿਰ ਆ, ਅੱਜ ਤੱਕ ਐਸੀ ਚੀਜ਼ਾਂ ਨਹੀਂ ਹੋਈਆਂ ਸੀ। ਇਹ ਸਰਕਾਰ ਦੀ ਵੀ ਨਲਾਇਕੀ ਹੈ, ਕੈਸੀਆਂ ਸਰਕਾਰਾਂ ਆਈਆਂ ਆ ਵੀ ਹੁਣ ਤਾਂ ਸਾਡੀ ਦੇਵੀ ਦੇਵਤੇ ਦੀ ਮੂਰਤੀਆਂ ਤੇ ਵੀ ਹਮਲੇ ਹੋਣ ਲੱਗ ਗਏ ਆ। ਤੁਸੀਂ ਦੇਖਦੇ ਹੋ ਸਿਰਫ ਸਾਡੇ ਧਰਮ ਦੀ ਟਾਰਗੇਟ ਹੁੰਦਾ, ਇਹੀ ਕੋਈ ਹੋਰ ਧਰਮ ਦੇ ਉੱਤੇ ਕੋਈ ਚੀਜ਼ ਹੋਈ ਹੁੰਦੀ, ਅੱਜ ਹਾਈਵੇ ਬੰਦ ਹੁੰਦੇ, ਅੱਜ ਪੰਜਾਬ ਬੰਦ ਹੁੰਦਾ, ਅੱਜ ਸਾਰਾ ਕੁਝ ਬੰਦ ਹੁੰਦਾ। ਬਈ ਹਿੰਦੂਆਂ ਨਾਲ ਹੀ ਕਿਉਂ ਇਦਾਂ ਹੋ ਰਿਹਾ?
ਇਹ ਸ਼ਰਾਰਤੀ ਅਨਸਰਾਂ ਵੱਲੋਂ ਕਰਵਾਈ ਗਈ ਹੈ, ਜਾਣ ਬੁੱਝ ਕੇ ਕਰਵਾਈ ਗਈ ਹੈ। ਜਿਹੜੇ ਵੀ ਇਹਨਾਂ ਪਿੱਛੇ ਕੰਮ ਕਰਾਉਣ ਦੇ ਪਿੱਛੇ ਹੱਥ ਹੋਏਗਾ, ਉਹ ਛੱਡੇ ਨਹੀਂ ਜਾਣਗੇ।
ਸਰਕਾਰ ਦਾ ਹੁਣ ਤੁਹਾਡੇ ਸਾਹਮਣੇ ਹੀ ਆ ਜੀ। ਸਰਕਾਰ ਜਦੋਂ ਦੀ ਆਈ ਆ ਉਦੋਂ ਦੀਆਂ ਲੁੱਟਾਂ ਖੋਹਾਂ, ਵਾਰਦਾਤਾਂ, ਰੋਜ਼ ਬੰਦੇ ਮਰਦੇ। ਕੱਲ ਵੀ ਲੁਧਿਆਣੇ ਦੇ ਵਿੱਚ ਗੋਲੀ ਚੱਲੀ ਆ। ਮਤਲਬ ਸਰਕਾਰ ਦੀ ਨਲਾਇਕੀ ਆ ਨਾ। ਪਹਿਲੇ ਵੀ ਸਰਕਾਰਾਂ ਰਹੀਆਂ, ਇੰਨਾ ਕੋਈ ਟਾਰਗੇਟ ਹੁੰਦਾ ਸੀ? ਹੁਣ ਤਾਂ ਸਾਡੇ ਦੇਵੀ ਦੇਵਤੇ ਦੇ ਮੰਦਰਾਂ ਤੇ ਅਟੈਕ ਹੋਣ ਲੱਗ ਗਏ ਯਾਰ, ਹੱਦ ਹੋ ਗਈ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਬੜੀ ਹੀ ਮੰਦਭਾਗੀ ਖਬਰ Ludhiana ਤੋਂ ਸਾਹਮਣੇ ਆਂਦੀ ਹੈ। Ludhiana ਦੇ ਪਾਵਾ ਪਿੰਡ ਦੇ ਕੋਲ ਜੋ ਹਾਈਵੇ ਦੇ ਉੱਤੇ ਭੋਲੇ ਸ਼ੰਕਰ ਦਾ ਮੰਦਿਰ ਬਣਿਆ ਸੀਗਾ, ਉਸ ਦੀ ਮੂਰਤੀਆਂ ਖੰਡਿਤ ਕਰ ਦਿੱਤੀਆਂ ਜਾਂਦੀਆਂ, ਜਿਹਦੇ ਚਲਦੇ ਹੋਏ ਹਿੰਦੂ ਸੰਗਠਨਾਂ ਦੇ ਵਿੱਚ ਆਕਰੋਸ਼ ਹੈ। ਅੱਜ ਬੀਜੇਪੀ ਯੁਵਾ ਮੋਰਚਾ ਤੇ ਤਮਾਮ ਹਿੰਦੂ ਸੰਗਠਨ, ਸੰਗਠਨ ਨਹੀਂ ਕਹੂੰਗਾ ਇੱਥੇ ਮੈਂ, ਹਿੰਦੂ ਪਹੁੰਚੇ ਨੇ। ਗੱਲਬਾਤ ਕਰਦੇ, Ravi Batra ਸਾਡੇ ਨਾਲ ਮੌਜੂਦ ਹੈ। ਰਵੀ, ਕਿਸ ਤਰ੍ਹਾਂ ਦੇਖਦੇ ਹੋ, ਹਮੇਸ਼ਾ ਟਾਰਗੇਟ ਹਿੰਦੂ ਮੰਦਿਰ ਹੀ ਹੁੰਦੇ ਨੇ? ਮਹਾਸ਼ਿਵਰਾਤਰੀ ਦਾ ਪਰਬ ਵੀ ਹੈਗਾ ਵਾ, ਭੋਲੇ ਸ਼ੰਕਰ ਸ਼ਿਵ ਪਰਿਵਾਰ ਦੀ ਪੂਰੀ ਪੂਰੀ ਮੂਰਤੀਆਂ ਖੰਡਿਤ ਕਰ ਦਿੱਤੀਆਂ ਗਈਆਂ, ਸ਼ਨੀ ਮਹਾਰਾਜ ਦੀ ਮੂਰਤੀ ਖੰਡਿਤ ਕਰ ਦਿੱਤੀ ਗਈ। ਆਖਿਰ ਹਿੰਦੂ ਸਮਾਜ ਕਿਉਂ ਟਾਰਗੇਟ ਹੋ ਰਿਹਾ?
ਪਹਿਲੇ ਤਾਂ ਬਹੁਤ ਹੀ ਦੁੱਖ ਦੀ ਗੱਲ ਆ, ਉਸ ਪਾਪੀ ਨੇ ਸਾਡੇ ਪ੍ਰਭੂ ਭਗਵਾਨ ਭੋਲੇਨਾਥ ਜੀ ਦੀ, ਸ਼ਨੀਦੇਵ ਮਹਾਰਾਜ ਦੀ, ਹਨੂਮਾਨ ਜੀ ਦੀ ਮੂਰਤੀ ਖੰਡਿਤ ਕੀਤੀ ਆ। ਬੜਾ ਹੀ ਦਿਲ ਨੂੰ ਠੇਸ ਪਹੁੰਚੀ ਆ ਤੇ ਮੈਂ ਹਿੰਦੂ ਸਮਾਜ ਨੂੰ ਵੀ ਕਹਿਣਾ ਚਾਹੁੰਦਾ ਆ ਬਈ ਕਦ ਤੱਕ ਤੁਸੀਂ ਇਹ ਟਾਰਗੇਟ ਸਹੀ ਜਾਓਗੇ? ਕਦ ਤੱਕ ਹਿੰਦੂਆਂ ਦੇ ਧਰਮ ਤੇ ਹੀ ਟਾਰਗੇਟ ਹੋਊਗਾ, ਹਿੰਦੂਆਂ ਦੇ ਦੇਵੀ ਦੇਵਤੇ ਤੇ ਹੀ ਟਾਰਗੇਟ ਹੋਊਗਾ? ਕੈਸੀ ਸਰਕਾਰ ਆਈ ਆ ਅੱਜ ਤੱਕ? ਕਹਿੰਦੇ ਆ 2 ਸਾਲ ਪਹਿਲਾਂ ਹੀ, ਸਾਲ ਪਹਿਲਾਂ ਹੀ ਆਹ ਸ਼ੈੱਡ ਪਿਆ, ਇਸ ਤੋਂ ਪਹਿਲਾਂ ਵੀ ਇਹ 55 ਸਾਲ ਪੁਰਾਣਾ ਮੰਦਿਰ ਆ, ਅੱਜ ਤੱਕ ਐਸੀ ਚੀਜ਼ਾਂ ਨਹੀਂ ਹੋਈਆਂ ਸੀ। ਇਹ ਸਰਕਾਰ ਦੀ ਵੀ ਨਲਾਇਕੀ ਹੈ, ਕੈਸੀਆਂ ਸਰਕਾਰਾਂ ਆਈਆਂ ਆ ਵੀ ਹੁਣ ਤਾਂ ਸਾਡੀ ਦੇਵੀ ਦੇਵਤੇ ਦੀ ਮੂਰਤੀਆਂ ਤੇ ਵੀ ਹਮਲੇ ਹੋਣ ਲੱਗ ਗਏ ਆ। ਪਹਿਲੇ ਤਾਂ ਅਸੀਂ ਚਲੋ ਸੁਣਦੇ ਸੀ ਵੀ ਕਿਸੇ ਸੰਗਠਨ ਤੇ ਹਮਲਾ ਹੋ ਗਿਆ, ਕਿਸੇ ਤੇ ਹੋ ਗਿਆ, ਲੇਕਿਨ ਹੁਣ ਸਾਡੇ ਦੇਵੀ ਦੇਵਤੇ ਨੂੰ ਹਰ ਵਾਰ ਟਾਰਗੇਟ ਕੀਤਾ ਜਾ ਰਿਹਾ ਆ। ਸਾਡੇ ਤੁਸੀਂ ਦੇਖ ਸਕਦੇ ਹੋ ਸਮਾਜ ਦੇ ਵਿੱਚ ਕਿੰਨਾ ਰੋਸ਼ ਆ, ਰੋਣਾ ਆਂਦਾ ਆ ਵੀ ਸਾਡੇ ਪ੍ਰਭੂ ਦੇ ਉੱਤੇ ਹਮਲਾ ਹੋ ਰਿਹਾ ਆ। ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਆ ਬਈ ਜੇ ਤੁਹਾਡੇ ਦਿਮਾਗ 'ਚ ਭੁਲੇਖੇ ਕੱਢ ਦਿਓ, ਸਾਨੂੰ ਫੋਨ ਕਰ ਲਓ, ਸਾਡੇ ਇਸ ਆਸਥਾ ਦੇ ਉੱਤੇ ਕੋਈ ਠੇਸ ਨਾ ਕਰੋ, ਨਹੀਂ ਤਾਂ ਜਿਹੜਾ ਇਹ ਠੇਸ ਆ ਇਹ ਬਹੁਤ ਦੂਰ ਤੱਕ ਜਾਊਗੀ। ਅਸੀਂ ਆਪਣੇ ਦੇਵੀ ਦੇਵਤਿਆਂ ਦਾ ਅਪਮਾਨ ਬਿਲਕੁਲ ਨਹੀਂ ਸਹਾਂਗੇ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਪੰਜਾਬ ਪੁਲਿਸ?
ਸੰਦੇਸ਼ ਪੁਲਿਸ ਨੂੰ ਤਾਂ ਦੇਖੋ, ਤੁਸੀਂ ਦੇਖਦੇ ਹੋ ਸਿਰਫ ਸਾਡੇ ਧਰਮ ਦੀ ਟਾਰਗੇਟ ਹੁੰਦਾ, ਇਹੀ ਕੋਈ ਹੋਰ ਧਰਮ ਦੇ ਉੱਤੇ ਕੋਈ ਚੀਜ਼ ਹੋਈ ਹੁੰਦੀ, ਅੱਜ ਹਾਈਵੇ ਬੰਦ ਹੁੰਦੇ, ਅੱਜ ਪੰਜਾਬ ਬੰਦ ਹੁੰਦਾ, ਅੱਜ ਸਾਰਾ ਕੁਝ ਬੰਦ ਹੁੰਦਾ। ਬਈ ਹਿੰਦੂਆਂ ਨਾਲ ਹੀ ਕਿਉਂ ਇਦਾਂ ਹੋ ਰਿਹਾ?
ਮੈਜੋਰਟੀ ਨਹੀਂ ਹੈ?
ਹਿੰਦੂ 'ਚ ਮੈਜੋਰਟੀ ਹੈਗੀ ਆ, ਲੇਕਿਨ ਕੋਈ ਗੱਲ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਏਕਤਾ ਲਿਆਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਏਕਤਾ ਹੋ ਵੀ ਰਹੀ ਆ, ਲੇਕਿਨ ਮੈਂ ਫਿਰ ਵੀ ਆਪਣੇ ਧਰਮ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਆ ਵੀ ਜੇ ਧਰਮ ਸੁਰੱਖਿਅਤ ਆ ਤਾਂ ਹੀ ਅਸੀਂ ਸੁਰੱਖਿਅਤ ਆ, ਜੇ ਧਰਮ ਸੁਰੱਖਿਅਤ ਨਹੀਂ ਆਪਾਂ ਸੁਰੱਖਿਅਤ ਨਹੀਂ। ਇਹ ਤਾਂ ਇੱਕ ਤਰ੍ਹਾਂ ਆਪਸ 'ਚ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਮਤਲਬ ਮੂੰਹ ਤੋੜ ਜਵਾਬ ਦਵਾਂਗੇ, ਸਾਨੂੰ ਪਤਾ ਲੱਗ ਲੈਣ ਦਿਓ, ਦੱਸਾਂਗੇ ਅਸੀਂ।
ਜਿਹੜੇ ਸਮਾਜ ਦੇ ਠੇਕੇਦਾਰ ਹੈ ਉਹ ਕਿੱਥੇ ਆ? ਉਹ ਬਸ ਟਾਈਮ ਲੈਣ ਆਏ ਸੀ ਕਿ ਪੁਲਿਸ?
ਦੇਖੋ, ਸਾਰਿਆਂ ਦਾ ਆਪਣਾ ਆਪਣਾ ਪੁਆਇੰਟ ਆਫ View ਆ, ਸਾਰੇ ਵਿਜ਼ਿਟ ਕਰ ਰਹੇ ਨੇ, ਸਾਰਾ ਵਰਕ ਕਰ ਰਹੇ। ਸਾਡੇ ਮਨ ਦੇ ਵਿੱਚ ਇਹ ਬੜੀ ਦੁਖਦ ਘਟਨਾ ਹੋਈ ਹੈ। ਇਹ ਸ਼ਰਾਰਤੀ ਅਨਸਰਾਂ ਵੱਲੋਂ ਕਰਵਾਈ ਗਈ ਹੈ, ਜਾਣ ਬੁੱਝ ਕੇ ਕਰਵਾਈ ਗਈ ਹੈ। ਜਿਹੜੇ ਵੀ ਇਹਨਾਂ ਪਿੱਛੇ ਕੰਮ ਕਰਾਉਣ ਦੇ ਪਿੱਛੇ ਹੱਥ ਹੋਏਗਾ, ਉਹ ਛੱਡੇ ਨਹੀਂ ਜਾਣਗੇ। ਠੀਕ ਹੈ, ਸਾਡੀ ਸਾਰਿਆਂ ਨੂੰ ਖੁੱਲ੍ਹੀ ਚੇਤਾਵਨੀ ਹੈ, ਜੇ ਇੱਦਾਂ ਦਾ ਕੋਈ ਕੰਮ ਕਰਨਾ ਹੈ, ਜੇ ਕੋਈ ਸਾਡੇ ਸਮਾਜ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਨੂੰ ਟੱਕਰ ਲੈਣ ਦੀ ਜਾਂ ਨੀਡ ਹੈ ਤਾਂ ਸਾਨੂੰ ਓਪਨਲੀ ਚੈਲੰਜ ਕਰੋ। ਪਰ ਇਹ ਕੰਮ ਚੰਗੇ ਨਹੀਂ ਲੱਗਦੇ ਕਿ ਤੁਸੀਂ ਰਾਤ ਨੂੰ ਆ ਕੇ ਇੱਕ ਓਪਨ ਮੰਦਿਰ ਤੋੜ ਜਾਵੋ ਜਾਂ ਕਿਸੇ ਵੀ ਧਰਮ ਨੂੰ ਯਾਨੀ ਕਿ ਤੁਸੀਂ ਇੱਦਾਂ ਖੰਡਿਤ ਕਰੋ ਜਾਂ ਗਲਤ ਕੰਮ ਕਰੋ। ਇੱਥੇ ਹੁਣੇ ਇੱਕ ਸਰਦਾਰ ਬਾਬਾ ਜੀ ਸੀਗੇ, ਉਹ ਦੱਸ ਰਹੇ ਸੀ, ਕਹਿੰਦੇ ਸਾਡੇ ਦਾਦੇ ਪੜਦਾਦੇ ਦੱਸਦੇ ਸੀ ਇਹ ਮੰਦਿਰ ਬਹੁਤ ਪੁਰਾਣਾ, ਇਹ 2 ਸਾਲ ਪਹਿਲਾਂ ਹੀ ਸ਼ੈੱਡ should ਪਾਏ ਆ, ਨਹੀਂ ਤੇ ਉੱਦਾਂ ਇਹ ਯਾਨੀ ਕਿ ਓਪਨ ਸੀਗਾ। ਅੱਜ ਤੱਕ ਇੰਨੀਆਂ ਸਰਕਾਰਾਂ ਪੰਜਾਬ ਦੀਆਂ ਆਈਆਂ ਗਈਆਂ ਤੇ ਕਦੇ ਵੀ ਇਹ ਮੰਦਿਰ ਨੂੰ, ਕਿਸੇ ਵੀ ਪੰਜਾਬ ਦੇ ਮੰਦਿਰ ਨੂੰ ਖੰਡਿਤ ਨਹੀਂ ਕੀਤਾ ਗਿਆ। ਇਹ ਪਹਿਲੀ ਵਾਰੀ ਕੰਮ ਹੋਇਆ, ਪਰ ਇਹ ਬਹੁਤ ਗਲਤ ਚੀਜ਼ ਆ। ਦੇਖੋ, ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਹੈ, ਨਹੀਂ ਤੇ ਅਸੀਂ ਫਿਰ ਰੋਡਾਂ 'ਤੇ ਉਤਰਾਂਗੇ, ਹਰ ਕੰਮ ਕਰਾਂਗੇ, ਉਹ ਅਸੀਂ ਫਿਰ ਆਪਣੇ ਹਿਸਾਬ ਨਾਲ ਦੇਖਾਂਗੇ ਜੀ।
ਇਹ ਸਰਕਾਰ ਦੇ ਹੱਥ ਵੀ ਖਾਲੀ ਹੈ।
ਸਰਕਾਰ ਦਾ ਹੁਣ ਤੁਹਾਡੇ ਸਾਹਮਣੇ ਹੀ ਆ ਜੀ। ਸਰਕਾਰ ਜਦੋਂ ਦੀ ਆਈ ਆ ਉਦੋਂ ਦੀਆਂ ਲੁੱਟਾਂ ਖੋਹਾਂ, ਵਾਰਦਾਤਾਂ, ਰੋਜ਼ ਬੰਦੇ ਮਰਦੇ। ਕੱਲ੍ਹ ਵੀ ਲੁਧਿਆਣੇ ਦੇ ਵਿੱਚ ਗੋਲੀ ਚੱਲੀ ਆ। ਮਤਲਬ ਸਰਕਾਰ ਦੀ ਨਲਾਇਕੀ ਆ ਨਾ। ਪਹਿਲੇ ਵੀ ਸਰਕਾਰਾਂ ਰਹੀਆਂ, ਇੰਨਾ ਕੋਈ ਟਾਰਗੇਟ ਹੁੰਦਾ ਸੀ? ਹੁਣ ਤਾਂ ਸਾਡੇ ਦੇਵੀ ਦੇਵਤੇ ਦੇ ਮੰਦਰਾਂ ਤੇ ਅਟੈਕ ਹੋਣ ਲੱਗ ਗਏ ਯਾਰ, ਹੱਦ ਹੋ ਗਈ ਆ। ਮਤਲਬ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ। ਹਾਲੇ ਤੱਕ ਤੁਸੀਂ ਦੇਖੋ ਕੋਈ ਨਿਊਜ਼ਪੇਪਰ 'ਚ ਨਹੀਂ ਆਇਆ, ਕੋਈ ਖੁੱਲ੍ਹ ਕੇ ਨਹੀਂ ਦਿਖਾ ਰਿਹਾ। ਮੈਂ ਜੋ ਸੁਣਿਆ ਆ, ਲੋਕ ਕਹਿ ਰਹੇ ਆ ਵੀ ਇਹਨਾਂ ਦੇ ਦੇਵੀ ਦੇ ਜਿਹੜੀ ਮੂਰਤੀਆਂ ਆ ਇਹਨਾਂ ਨੂੰ ਉੱਥੇ ਦਿਖਾਇਆ ਨਾ ਜਾਵੇ, ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਲਿਆਇਆ ਨਾ ਜਾਵੇ। ਬਈ ਸ਼ਰਮ ਕਰੋ, ਤੁਸੀਂ ਵੀ ਜਾਨ ਦੇਣੀ ਆ। ਜੇ ਕੋਈ ਹੋਰ ਹੁੰਦਾ ਤੇ ਤੁਸੀਂ ਆ ਕੁਛ ਨਾ ਦਿਖਾਉਂਦੇ ਜਾਂ ਕੁਛ ਨਾ ਕਰਦੇ। ਸ਼ਰਮ ਵਾਲੀ ਗੱਲ ਆ ਬਾਈ, ਜਿਹੜੇ ਆ ਨਿਊਜ਼ ਚੈਨਲ ਵਾਲੇ ਜਿਹੜੇ ਕਹਿ ਰਹੇ ਆ ਵੀ ਦੇਵੀ ਦੇਵਤਾ ਦੀ ਮੂਰਤੀਆਂ ਨਹੀਂ ਦਿਖਾਉਣੀਆਂ, ਬਈ ਨਾ ਦਿਖਾਓ, ਲੇਕਿਨ ਤੁਸੀਂ ਇਹਨੂੰ ਦੱਸੋ ਤਾਂ ਸਹੀ ਲੋਕਾਂ ਨੂੰ ਇਹ ਹੋ ਕੀ ਰਿਹਾ ਪੰਜਾਬ ਦੇ ਵਿੱਚ। ਬਾਕੀ ਛੋਟੀ ਛੋਟੀ ਚੀਜ਼ਾਂ 'ਚ ਤੁਸੀਂ ਇੰਨੇ ਇੰਨੇ ਲਾਈਵ ਹੁੰਦੇ ਹੋ, ਬਈ ਇੱਥੇ ਵੀ ਲਾਈਵ ਹੋਵੋ ਨਾ। ਹਮੇਸ਼ਾ ਹੀ ਹਿੰਦੂ ਧਰਮ ਦੇ ਉੱਤੇ ਟਾਰਗੇਟ ਕੀਤਾ ਜਾਂਦਾ।
ਮਿਸ਼ਰਾ ਜੀ, ਤੁਸੀਂ ਵੀ ਕੱਲ੍ਹ ਇੱਥੇ ਸੀਗੇ। ਮਿਸ਼ਰਾ ਜੀ, ਬਹੁਤ ਪੁਰਾਣਾ ਮੰਦਿਰ ਹੈ, ਲੇਕਿਨ ਕੱਲ੍ਹ ਕੀ ਗੱਲਬਾਤ ਹੋਈ, ਕੀ ਸਮਾਂ ਮਿਲਿਆ, ਕੀ ਰੱਖੀ ਗਈ ਗੱਲ ਅੱਗੇ?
ਦੇਖੋ ਜੀ, ਕੱਲ੍ਹ ਮੈਂ ਸਾਰਾ ਦਿਹਾੜੀ ਇੱਥੇ ਹੀ ਸੀਗਾ, ਸਵੇਰੇ 8 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਇੱਥੇ ਹੀ ਸੀਗਾ ਮੈਂ।
ਤੇ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਉਹਨਾਂ ਦਾ ਤਾਂ ਹਰ ਵਾਰ ਦਾ ਇਹੀ ਹੈ, ਪਹਿਲਾਂ ਵੀ ਮੰਦਿਰ ਤੇ ਹੋਇਆ ਸੀ ਇਦਾਂ ਦਾ ਅਟੈਕ, ਤੁਹਾਨੂੰ ਪਤਾ ਹੀ ਹੈ, ਤੇ ਪਹਿਲਾਂ ਵੀ ਉਹਨਾਂ ਦਾ ਇਹੀ ਰਵੱਈਆ ਸੀ, ਹੁਣ ਵੀ ਇਹੀ ਹੈ। ਬਟ ਅੱਜ ਅਸੀਂ ਉਹਨਾਂ ਨੂੰ ਪਰਸਨਲੀ ਵੀ ਜਾ ਕੇ ਮਿਲੇ ਆ, ਕੱਲ੍ਹ ਵੀ ਮਿਲੇ ਸੀ, ਉਹਨਾਂ ਨੇ ਆਸ਼ਵਾਸਨ ਦਿੱਤਾ ਆ ਵੀ ਅਸੀਂ 1-2 ਦਿਨਾਂ 'ਚ ਕੋਈ ਨਾ ਜਿਹੜਾ ਵੀ ਇਹ ਸ਼ਰਾਰਤੀ ਅਨਸਰ ਹੈ ਜਾਂ ਆਰੋਪੀ ਹੈ, ਜੋ ਵੀ ਹੈ ਜਿਨ੍ਹਾਂ ਨੇ ਸਾਜ਼ਿਸ਼ ਕੀਤਾ, ਇਹ ਕਿਸੇ ਇੱਕ ਬੰਦੇ ਦਾ ਕੰਮ ਨਹੀਂ ਜੀ, ਇਹ ਸਾਜ਼ਿਸ਼ ਦੇ ਤੌਰ ਤੇ ਇੱਕ ਗਰੁੱਪ ਨਾਲ ਕੰਮ ਕੀਤਾ ਗਿਆ ਹੈ, ਕਿਉਂਕਿ ਜਿੱਦਾਂ ਹਥਿਆਰਾਂ ਨਾਲ ਇਹ ਮੰਦਿਰ ਦੀਆਂ ਸਾਰੀਆਂ ਮੂਰਤੀਆਂ ਭੰਨੀਆਂ ਗਈਆਂ, 14 ਮੂਰਤੀਆਂ ਹੈਗੀਆਂ ਨੇ ਅੰਦਰ, ਸਾਰੀਆਂ ਦੀ ਸਾਰੀਆਂ ਜਿੱਦਾਂ ਬੇਅਦਬੀ ਕੀਤੀ ਗਈ ਹੈ, ਇਹ ਕਿਸੇ ਇੱਕ ਬੰਦੇ ਦਾ ਕੰਮ ਨਹੀਂ ਹੈ। ਅਸੀਂ ਪ੍ਰਸ਼ਾਸਨ ਅੱਗੇ ਬਾਰ-ਬਾਰ ਮੰਗ ਕਰਦੇ ਹਾਂ ਵੀ ਕੋਈ ਠੋਸ ਕਾਰਵਾਈ ਕਰੋ, ਤੁਸੀਂ ਕੜੀ ਕਾਰਵਾਈ ਕਰੋ, ਜੋ ਕਿ ਸਾਨੂੰ ਵੀ ਤਸੱਲੀ ਹੋਵੇ ਵੀ ਹਾਂ ਵੀ ਸਾਨੂੰ ਕੋਈ ਇਨਸਾਫ ਮਿਲਿਆ। ਨਹੀਂ ਤਾਂ ਅਸੀਂ ਵੱਡੇ ਤੌਰ ਤੇ, ਜਿੱਦਾਂ ਵੱਡੇ ਭਰਾ ਨੇ ਸਾਡੇ ਕਿਹਾ Ravi Batra ਜੀ ਨੇ, ਵੀ ਅਸੀਂ ਵੱਡੇ ਤੌਰ ਤੇ ਰੋਸ ਪ੍ਰਦਰਸ਼ਨ ਕਰਾਂਗੇ, ਫਿਰ ਬਾਅਦ ਤੇ ਸਰਕਾਰ ਆਪ ਜ਼ਿੰਮੇਵਾਰ ਹੋਊਗੀ।
ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗੇ ਆ, ਕਿਸ ਤਰ੍ਹਾਂ ਹੁਣ ਰਹੇਗਾ ਕਿ ਇਸ ਅਪਮਾਨ ਸਹੇ ਜਾਣਗੇ?
ਦੇਖੋ ਜੀ, ਆਹ ਜਿਹੜੇ ਕਾਰੇ ਹੋਏ ਹੈਗੇ ਆ, ਇਹ ਸਹਿਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਜੀ। ਇਹ ਤਾਂ ਸਰਕਾਰਾਂ ਨੂੰ ਚਾਹੀਦਾ, ਇਹ ਤਾਂ ਲੋਕਾਂ ਨੂੰ ਚਾਹੀਦਾ ਵਾ ਜਿਹੜੇ 4-4 ਦਿਨ ਦਾ ਟਾਈਮ ਲੈ ਕੇ ਗਏ ਆ ਜਾਂ ਹੋਰ ਵੀ ਗੱਲ ਹੈ, ਇਹਨਾਂ ਚੀਜ਼ਾਂ ਦੇ ਉੱਤੇ ਇੰਸਟੈਂਟ ਐਕਸ਼ਨ ਹੋਣਾ ਚਾਹੀਦਾ। ਜਿੱਥੇ ਤੱਕ ਸਾਡੀ ਸਮਝ ਹੈਗੀ ਆ, ਅਸੀਂ ਤਾਂ ਇਹ ਚਾਹੁੰਦੇ ਆ ਬੰਦਾ ਬੰਦੇ ਨੂੰ ਟੱਕਰਦਾ ਵਾ, ਸਾਰਾ ਕੁਝ ਹੁੰਦਾ ਵਾ। ਇਹਨਾਂ ਨੇ ਤੁਹਾਡਾ ਕੀ ਵਿਗਾੜਿਆ? ਸ੍ਰਿਸ਼ਟੀ ਇਹਨਾਂ ਨੇ ਰਚੀ ਹੈ, ਤੁਹਾਡੇ ਜਿਹੜੇ ਸਵਾਸ ਚੱਲਦੇ ਪਿਆ ਉਹ ਇਹਨਾਂ ਦੇ ਦਿੱਤੇ ਹੋਏ ਹੈਗੇ ਆ। ਜੇ ਆਪਾਂ ਇਹਨਾਂ ਦੇ ਨਾਲ ਹੀ ਇਹੋ ਜਿਹਾ ਵਤੀਰਾ ਰੱਖਾਂਗੇ ਤਾਂ ਅਸੀਂ ਕਿੱਥੇ ਸਟੈਂਡ ਕਰਦੇ ਹੈਗੇ ਆ, ਮੈਨੂੰ ਦੱਸੋ ਜਰਾ। ਲੋਕਾਂ ਦੀ ਇੰਨੀ ਕੁ ਮਾਨਸਿਕਤਾ, ਇੰਨੀ ਕੁ ਜ਼ਿਆਦਾ ਬੁੱਧੀ ਭ੍ਰਸ਼ਟ ਹੋ ਚੁੱਕੀ ਹੋਈ ਆ। ਇਹ ਸਰਕਾਰਾਂ ਦੇਖ ਲਓ, ਲੋਕੀ ਤਾਂ ਆਪਣੇ ਘਰਾਂ ਦੇ ਵਿੱਚ ਸਮਝਦੇ ਜੀ ਅਸੀਂ ਸੇਫ ਹੈਗੇ ਆ, ਘਰ ਦੇ ਵਿੱਚ ਬੰਦਾ ਆਪਣੇ ਸੇਫ ਨਹੀਂ ਹੈਗਾ। ਲੋਕੀ ਰੋਡਾਂ ਦੇ ਉੱਤੇ ਜਾਂਦੇ ਹੈਗੇ, ਰੋਡਾਂ ਦਾ ਦੇਖ ਲਓ ਲੁੱਟਾਂ ਖੋਹਾਂ ਇਹ ਉਹ, ਤੁਸੀਂ ਸਾਰੀ ਦਿਹਾੜੀ ਵਿਚਰਦੇ ਹੋ, ਤੁਸੀਂ ਦੇਖਦੇ ਹੋ ਮੀਡੀਆ ਹੀ ਹੈ ਜਿਹੜਾ ਚੌਥਾ ਸਤੰਭ ਹੈ, ਸਾਰਾ ਉਹ ਕਵਰ ਕਰਕੇ ਸਾਨੂੰ ਦਿਖਾਉਂਦਾ, ਸਾਨੂੰ ਘਰੇ ਬੈਠੇ ਬੈਠੇ ਪਤਾ ਲੱਗਦਾ। ਆਹ ਮੰਦਰ ਟੁੱਟੇ ਨੂੰ ਦੇਖ ਲਓ, 2 ਰਾਤਾਂ ਬੀਤ ਗਈਆਂ ਹੋਈਆਂ ਵਾ, ਦਿਨ ਬੀਤ ਗਏ 2, ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ। ਅਸੀਂ ਆਪਣੇ ਸਮਾਜ ਦੀ ਗੱਲ ਕਰਦੇ ਹਾਂ ਵੀ ਸਮਾਜ ਆਪਣਾ ਕਿੱਥੇ ਖੜਾ। ਚਲੋ ਠੀਕ ਆ, ਸਮਾਜ ਨਹੀਂ ਆਇਆ, ਕਿਸੇ ਇੱਕ ਬੰਦੇ ਨੇ ਤਾਂ ਦੇਖ ਕੇ ਕੰਪਲੇਂਟ ਦਿੱਤੀ ਹੈ ਜੀ। ਕਿੱਥੇ ਗਿਆ ਪ੍ਰਸ਼ਾਸਨ, ਕਿੱਥੇ ਗਈਆਂ ਸਰਕਾਰਾਂ? ਜੇ ਕਿਸੇ ਬੰਦੇ ਨੇ ਇੱਕ ਆਪਣੇ ਨਾਲ ਦੇ ਘਰ ਦੇ ਵਿੱਚ ਕਿਤੇ ਪਤਾ ਵੀ ਲੱਗ ਜਾਂਦਾ ਇਹਨਾਂ ਨੂੰ ਲੈਂਟਰ ਪੈਣ ਲੱਗਾ ਹੋਇਆ, ਨਾਲ ਦੀ ਨਾਲ ਉੱਥੇ ਮੁਲਾਜ਼ਮ ਆ ਜਾਂਦੇ ਆ, ਹਾਂਜੀ ਵੀ ਇਹ ਕਿਉਂ ਹੋ ਰਿਹਾ ਵਾ। ਚੰਗੇ ਕੰਮ ਦੇ ਕਿਸੇ ਨੇ ਆਪਣੇ ਘਰ ਦਾ ਨਿੱਜੀ ਕੰਮ ਕਰਨਾ ਹੁੰਦਾ ਤਾਂ ਇਹਨਾਂ ਦੀ ਅੱਖ ਕਿੱਥੇ ਹੁੰਦੀ ਹੈ। ਹੁਣ ਆਹ ਮੰਦਿਰ ਦੇ ਵਿੱਚ ਐਡਾ ਵੱਡਾ ਕਾਰਾ ਹੋ ਗਿਆ, ਦੁਸ਼ਕਰਮ ਹੋ ਗਿਆ ਇੱਥੇ, ਤੇ ਤਾਂ ਵੀ ਇਹਨਾਂ ਨੂੰ ਸ਼ਰਮ ਹੈ ਨਹੀਂ ਗੀ ਬਿਲਕੁਲ ਵੀ। ਵੀ ਮਾੜਾ ਮੋਟਾ ਬੰਦਾ ਚਾਹੁੰਦਾ ਵਾ ਵੀ ਕੋਈ ਨਾ ਕੋਈ ਇਹੋ ਜਿਹੀ ਗੱਲਬਾਤ ਕਰੋ, ਹੈ ਨਾ, ਪ੍ਰਸ਼ਾਸਨ ਅੱਗੇ ਹੱਥ ਵੜੇ, ਕਿਉਂ ਨਹੀਂ ਹੋਊਗਾ ਦੱਸੋ ਯਾਰ? ਕੀ ਨਹੀਂ ਕਰ ਸਕਦਾ ਪ੍ਰਸ਼ਾਸਨ ਦੱਸੋ, ਕੀ ਨਹੀਂ ਕਰ ਸਕਦੀਆਂ ਸਰਕਾਰਾਂ ਦੱਸੋ? ਇਹੋ ਜਿਹੇ ਕੰਮ ਸ਼ੋਭਾ ਥੋੜੀ ਦਿੰਦੇ ਹੈਗੇ ਆ ਜੀ।
ਬਿਲਕੁਲ ਗੈਰਤ ਹੋਣੀ ਚਾਹੀਦੀ ਉਸ ਇਨਸਾਨ ਦੇ ਵਿੱਚ ਵੀ ਜੋ ਪ੍ਰਭੂ ਦੇ ਉੱਤੇ ਵੀ ਰਹਿਮ ਨਹੀਂ ਆਇਆ, ਜਿਹਦੇ ਪ੍ਰਾਣ ਪ੍ਰਤਿਸ਼ਠਾ ਕਰਕੇ ਮੂਰਤੀਆਂ ਵਿੱਚ ਲਗਾਈਆਂ ਜਿਹੜੇ ਵਿਰਾਜਮਾਨ ਕਰਾਈਆਂ ਜਾਂਦੀਆਂ, ਉਸ ਬੰਦੇ ਦੇ ਦਿਲ ਨਹੀਂ ਹੋਊਗਾ, ਲੇਕਿਨ ਪ੍ਰਭੂ ਦੀ ਮਾਰ ਤਾਂ ਖਾਏਗਾ ਨਾ।
ਬਿਲਕੁਲ ਜੀ, ਮੈਂ ਤੁਹਾਨੂੰ ਉਹੀ ਦੱਸਦਾ, ਦੇਖੋ ਇੱਕ ਪਾਸੇ ਦੇਖ ਲਓ, ਜੇ ਆਪਾਂ ਸਰਕਾਰਾਂ ਦੀ ਗੱਲ ਹੀ ਕਰ ਦਿੱਤੀ ਜਾਵੇ, ਇੱਕ ਪਾਸੇ ਤੁਸੀਂ ਦੇਖੋ 22 ਜਨਵਰੀ ਨੂੰ ਕਿੱਦਾਂ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਹੋਇਆ ਰਾਮ ਮੰਦਿਰ ਦੇ ਵਿੱਚ, ਕਿੰਨਾ ਵਧੀਆ ਮਾਹੌਲ ਬਣਿਆ ਆਪਣੇ ਪੂਰੇ ਇੰਡੀਆ ਦੇ ਵਿੱਚ। ਸਾਰੇ ਹੀ ਭਾਵੇਂ ਕੋਈ ਵੀ ਧਰਮ ਹੋਵੇ, ਆਪਾਂ ਇਹ ਨਹੀਂ ਕਹਿੰਦੇ ਹਿੰਦੂ ਧਰਮ, ਭਾਵੇਂ ਕੋਈ ਵੀ ਧਰਮ ਹੋਵੇ, ਸਾਰਿਆਂ ਨੇ ਖੁਸ਼ੀ ਮਨਾਈ ਆ ਉਸ ਦਿਨ।
ਤੁਸੀਂ ਆਪ ਹੀ ਦੇਖਿਆ ਵਾ। ਪਰ ਇੱਕ ਪਾਸੇ ਅਗਰ ਆਪਾਂ ਦੇਖਦੇ ਹਾਂ, ਦੂਜੇ ਪਾਸੇ ਵੀ ਇਹੋ ਜਿਹਾ ਹਿਸਾਬ ਕਿਤਾਬ ਵੀ ਆਹ ਜੋ ਹੋ ਰਿਹਾ ਵਾ, ਇਹ ਇੱਥੇ ਮੰਦਿਰ ਤੋੜੇ ਜਾਂਦੇ ਪਏ ਹੈਗੇ ਆ। ਪਰਮਾਤਮਾ ਜੇ ਸ੍ਰਿਸ਼ਟੀ ਬਣਾਉਣ ਵਾਲਾ ਹੈਗਾ ਵਾ ਨਾ, ਤੇ ਉਹ ਸਾਰਾ ਕੁਝ ਕਰ ਸਕਦਾ ਜੀ, ਸਕਸ਼ਮ। ਉਹਨਾਂ ਨੂੰ ਸਾਡੇ ਵਰਗਿਆਂ ਦੀ ਲੋੜ ਨਹੀਂ ਹੈਗੀ, ਉਹਨਾਂ ਨੇ ਸਾਨੂੰ ਬਣਾ ਕੇ ਭੇਜਿਆ ਵਾ। ਪਰ ਇਹ ਲੋਕਾਂ ਨੂੰ ਥੋੜ੍ਹੀ ਜਿਹੀ ਸ਼ਰਮ ਹੋਣੀ ਚਾਹੀਦੀ ਹੈ ਵੀ ਆਪਾਂ ਇਹ ਕੀ ਕਰਦੇ ਪਏ ਹੈਗੇ ਆ। ਦੇਖੋ, ਪਰਮਾਤਮਾ ਕਹਿੰਦੇ ਨੇ ਬੰਦੇ ਦੇ ਮਾਰੇ ਥੱਪੜ ਬੰਦਾ ਜਰ ਲੈਂਦਾ ਜੀ। ਜਦੋਂ ਪਰਮਾਤਮਾ ਨੇ ਥੱਪੜ ਮਾਰਿਆ ਨਾ, ਉਹਨੇ ਐਸੀ ਜਗ੍ਹਾ ਤੇ ਮਾਰ ਕੇ ਸੱਟਣਾ ਨਾ ਵੀ ਇਹ ਦੇਖਣਗੇ ਹੱਥ ਲਾ ਲਾ ਕੇ ਵੀ ਹੋ ਕੀ ਗਿਆ।
ਲਾਠੀ ਆਵਾਜ਼ ਨਹੀਂ।
ਇਹ ਅਸੀਂ ਕਹਿੰਦੇ ਹਾਂ ਸਰਕਾਰਾਂ ਦੀ ਗੱਲ ਹੈ, ਜਿੰਨੇ MLA ਬਣੇ ਹੋਏ ਆ, ਜਿੰਨੇ ਇੱਥੇ MP ਬਣੇ ਹੋਏ ਆ, ਜਾਂ ਕੋਈ ਵੀ ਆ ਬੰਦਾ, ਕੋਈ ਤਾਂ ਹਿੰਦੂ ਸਮਾਜ ਦਾ ਹੋਊਗਾ ਹੀ, ਕੋਈ ਤਾਂ ਹਿੰਦੂ ਸਮਾਜ ਦਾ ਹੋਊਗਾ।
ਚਲੋ ਹਿੰਦੂ ਸਮਾਨ ਹੀ, ਲੇਕਿਨ ਉਹਦੇ ਵਿੱਚ ਕਿਤੇ ਨਾ ਕਿਤੇ ਦੇਵੀ ਦੇਵਤਾਂ ਵਾਲੇ ਤਾਂ ਰਹੂਗਾ ਨਾ ਕਿ ਹਾਂ ਮੈਂ
ਦੇਖੋ, ਧਾਰਮਿਕ ਆਸਥਾ ਇਹ ਕਿਹੜਾ ਇਕੱਲੇ ਮੇਰੇ ਹੀ ਆ ਜੀ? ਇਹ ਕਿਹੜਾ ਇਕੱਲੇ ਮੇਰੇ ਨੇ? ਦੇਵੀ ਦੇਵਤਾ ਇਕੱਲੇ ਮੇਰੇ ਥੋੜ੍ਹੀ ਹੈ ਜੀ, ਸਾਰੇ ਸਾਰੇ ਧਰਮਾਂ ਦੇ ਸਾਂਝੇ ਨੇ ਜੀ, ਸਾਰੇ ਬੰਦੇ ਆ। ਕਿਹੜਾ ਬੰਦਾ ਇੱਥੇ, ਕੋਈ ਬੰਦਾ ਤੁਸੀਂ ਮੈਨੂੰ ਦੱਸੋ ਜਿਹੜਾ ਬੰਦਾ ਪੋਲੀਟੀਕਲ ਕੋਈ ਇੱਥੇ ਹੋ ਕੇ ਗਿਆ ਹੋਵੇ, ਜਾਂ ਕੋਈ ਵੀ ਇੱਦਾਂ ਦਾ ਕੋਈ ਪੁਲਿਸ ਅਫਸਰ ਮੌਕੇ ਦੇ ਉੱਤੇ ਆ ਕੇ ਇੱਥੇ ਤਫਤੀਸ਼ ਕਰਕੇ ਗਿਆ ਹੋਵੇ, ਜਾਂ ਕੋਈ ਇੱਦਾਂ ਦੀ ਗੱਲਬਾਤ ਹੋਈ ਹੋਵੇ? ਕੁਝ ਵੀ ਨਹੀਂ ਹੈ ਜੀ। ਸਾਨੂੰ ਐਜ਼ ਗਰਾਂਟੀਡ ਲਿੱਤਾ ਜਾਂਦਾ, ਲਾਈਟਲੀ ਲਿੱਤਾ ਜਾਂਦਾ ਵਾ। ਅਸੀਂ ਇਹਨਾਂ ਚੀਜ਼ਾਂ ਦੇ ਸਖਤੀ ਦੇ ਖਿਲਾਫ ਆ ਔਰ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਇਹਨਾਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜਿੱਦਾਂ ਸਾਡੇ ਵੱਡੇ ਵੀਰ ਨੇ ਕਿਹਾ ਵਾ ਵੀ ਜੇ ਤੁਹਾਡੇ ਕੋਲ ਕੁਝ ਹੁੰਦਾ ਵਾ ਤੇ ਠੀਕ ਆ, ਜੇ ਤੁਹਾਡੇ ਕੋਲ ਕੁਝ ਨਹੀਂ ਹੁੰਦਾ ਹੈਗਾ ਫਿਰ ਅਸੀਂ ਆਪਣੇ ਤਰੀਕੇ ਨਾਲ ਕਾਰਵਾਈ ਕਰਾਂਗੇ, ਅਸੀਂ ਘਿਰਾਓ ਕਰਾਂਗੇ ਜਲਦੀ, ਔਰ ਉਦੋਂ ਫਿਰ ਸਾਨੂੰ ਆ ਕੇ ਨਾ ਕਿਹਾ ਜਾਵੇ ਵੀ ਆਹ ਕੀ ਹੋਇਆ ਕੀ ਨਹੀਂ ਹੋਇਆ ਜੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੁਸੀਂ ਦੇਖ ਸਕਦੇ ਹੋ ਵਿਸ਼ਾਲ ਜੀ, ਇੱਥੇ ਇੱਕ ਵੀ ਪੁਲਿਸ ਪ੍ਰਸ਼ਾਸਨ ਦਾ ਬੰਦਾ ਹੈ ਨਹੀਂ। ਐਡੀ ਵੱਡੀ ਘਟਨਾ ਘਟ ਗਈ ਆ, ਇੱਕ ਵੀ ਮੁਲਾਜ਼ਮ ਹੈ ਨਹੀਂ ਵੀ ਇਹ ਦੁਬਾਰਾ ਕੁਝ ਹੋ ਜਾਵੇ, ਦੁਬਾਰਾ ਕੋਈ ਗੱਲ ਹੋ ਜਾਵੇ। ਤੁਸੀਂ ਦੇਖ ਸਕਦੇ ਹੋ ਆਹ ਹਾਲ ਆ ਜੀ। ਫੇਰ ਇਹ ਕਹਿ ਦਿੰਦੇ ਆ ਤੁਸੀਂ ਹਿੰਦੂ ਹਿੰਦੂ ਕਰਦੇ ਆ, ਆਪਾਂ ਤਾਂ ਸਾਰਿਆਂ ਦੇ ਆ ਬਾਈ, ਠੀਕ ਆ ਨਾ ਜੀ? ਪਰਮਾਤਮਾ ਵੀ ਸਾਰਿਆਂ ਦਾ, ਲੇਕਿਨ ਹਿੰਦੂ ਹੀ ਹਿੰਦੂ ਟਾਰਗੇਟ ਹੋ ਰਿਹਾ। ਇੱਕ ਵੀ ਮੁਲਾਜ਼ਮ ਨਹੀਂ ਵੀ ਕਿਸੇ ਦੀ ਡਿਊਟੀ ਲਾ ਦਿਓ, ਕਿਸੇ ਦਾ ਕੁਛ ਕਰ ਦਿਓ, ਕੋਈ ਵੀ ਨਹੀਂ ਹੈਗਾ। ਅਸੀਂ ਹੁਣ ਆਹ ਸਾਰਾ ਮੰਦਿਰ ਨੂੰ ਚਾਰੋਂ ਪਾਸੋਂ ਢੱਕ ਕੇ ਜਾਵਾਂਗੇ ਜੀ, ਕਿਉਂਕਿ ਸਾਡੇ ਤੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ। ਸਾਡੇ ਪ੍ਰਭੂ ਦੀਆਂ ਮੂਰਤੀਆਂ ਟੁੱਟੀਆਂ ਪਈਆਂ, ਮਾਂ ਮਾਈ ਦੇ ਆਹ ਹੱਥ ਇੱਥੇ ਪਏ ਸੀ, ਇੰਨਾ ਦੁੱਖ ਲੱਗਦਾ ਪਿਆ ਆ। ਅਸੀਂ ਉਹਨਾਂ ਸਾਰਾ ਢੱਕ ਕੇ ਜਾਵਾਂਗੇ ਵੀ ਤੁਸੀਂ ਸ਼ਰਮ ਕਰ ਲਓ ਇੱਕ ਵਾਰ, ਤੁਸੀਂ ਇਹਨੂੰ ਆਹ ਤਾਲਾ ਲਾ ਗਏ ਆ ਜੀ, ਤਾਲਾ ਖੋਲ ਕੇ ਮੂਰਤੀਆਂ ਦਾ ਢੱਕ ਦਿਓ।
ਬਿਲਕੁਲ, ਤੁਹਾਨੂੰ ਉਹ ਮੰਦਿਰ ਦਿਖਾ ਰਿਹਾ, ਇਹ ਉਹ ਮੰਦਿਰ ਹੈ। ਪਿੱਛੇ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾਈ ਜਾ ਰਹੀ ਉਸ ਮੰਦਿਰ ਦੀ, ਜਿਹਦੇ ਵਿੱਚ ਸ਼ਿਵ ਪਰਿਵਾਰ ਸੀ, ਸ਼ਨੀ ਮਹਾਰਾਜ ਸੀ, ਮਾਂ ਗੋਰਾ ਸੀ, ਕਾਰਤਿਕੇ ਜੀ ਸੀਗੇ, ਗਣੇਸ਼ ਜੀ ਸੀਗੇ, ਜਿਨ੍ਹਾਂ ਦੀ ਮੂਰਤੀਆਂ ਖੰਡਿਤ ਤੱਕ ਕਰ ਦਿੱਤੀਆਂ ਗਈਆਂ, ਲੇਕਿਨ ਕਵਰ ਨਹੀਂ ਕੀਤਾ ਗਿਆ। ਨਾ ਮੂਰਤੀ ਵਿਸਰਜਨ ਕੀਤੀ ਗਈ ਹੈ, ਨਾ ਪ੍ਰਾਣ ਪ੍ਰਤਿਸ਼ਠਾ ਕਰਕੇ ਮੂਰਤੀਆਂ ਲਗਾਈਆਂ ਗਈਆਂ, ਤਾਂ ਕਿ ਇਹਨੂੰ ਕਵਰ ਕਰ ਦਿਓ, ਕਿਉਂਕਿ ਹਿੰਦੂਆਂ ਦੀ ਆਸਥਾ ਕਿਤੇ ਨਾ ਕਿਤੇ ਰਵੀ ਬੱਤਰੇ ਦੇ ਕਹਿਣ ਦੇ ਮੁਤਾਬਿਕ ਠੇਸ ਪਹੁੰਚਦੀ ਹੈ। ਰਵੀ ਬੱਤਰਾ ਜੀ ਨੇ ਸਾਫ਼ ਗੱਲ ਕੀਤੀ ਹੈ ਕਿ ਅਸੀਂ ਢੱਕ ਕੇ ਜਾਵਾਂਗੇ। ਆਹ ਜਿਹੜਾ ਧਰਮ ਹੋ ਰਿਹਾ, ਕਾਫੀ ਆਹਤ ਹੋ ਰਿਹਾ, ਲੇਕਿਨ ਇਹਨਾਂ ਸਾਫ਼ ਕਹਿਤਾ ਰਵੀ ਬੱਤਰੇ ਨੇ ਕਿ ਅਗਰ ਤੁਹਾਡੇ ਕੋਲ ਮੁਜਰਿਮ ਫੜਿਆ ਜਾਂਦਾ ਤਾਂ ਉਹਨੂੰ ਜਲਦੀ ਤੋਂ ਜਲਦ ਫੜੋ, ਕਿਉਂਕਿ ਸਾਡੇ ਧਰਮ ਦੇ ਨਾਲ ਜੋ ਬੇਅਦਬੀਆਂ ਕੀਤੀਆਂ ਜਾਂਦੀਆਂ ਉਹ ਸਾਡੇ ਕੋਲ ਕਤਈ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.